ਪੂਰੇ ਚਾਰ ਦਾ, ਪੂਰੇ ਚਾਰ ਦਾ ਹੋ ਜੂ ਯਾਰ, ਚਾਲੀ ਹਜ਼ਾਰ ਹੋ ਜੂ।
ਚਾਰ ਲੱਖ ਦਾ, ਹਾਂਜੀ।
ਤੇ ਜਿਵੇਂ ਕਹਦੀਏ ਖੜੇ ਹੀ ਸਿੱਧਾ ਜਿਹਾ ਪੜਾਕੇ ਨਾਲ ਨਾਲ ਪਾਈ ਜਾਂਦਾ। ਦਸ ਮਾਡਲ ਆ, ਪਾਵਰ ਸਟੀਅਰਿੰਗ ਆ, ਤਿੰਨ ਸਪੀਡ ਆ, ਤਿੰਨ ਸਪੀਡ ਵੀ ਆ।
ਹਾਂਜੀ, ਥ੍ਰੀ ਸਪੀਡ ਹੈ। ਹਾਂ।
ਸਾਰੇ ਟਾਇਰਾਂ ਦੇ ਬਿੱਲ ਮਿਲ ਜਾਣਗੇ, ਟਾਇਰ ਲੱਗਿਆ ਜਮਾ ਨਵੇਂ, ਡਬਲ ਕਲੱਚ ਦੇ ਵਿੱਚ ਆ, ਡੀਲਕਸ ਟਾਪੇ ਵਾਲਾ। ਤੇ ਟਰੈਕਟਰ ਪਿਆ ਯਾਰ ਪੂਰੀ ਨਵਾਂ ਪਿਆ, ਅਗਲੇ ਟਾਇਰ ਲੱਗਿਆ ਸੱਜਣੋ ਜਹਾਜ਼ੀ ਟਰੈਕਟਰ ਦੇ। ਦੋ ਹਜ਼ਾਰ ਚੌਦਾਂ ਮਾਡਲ ਆ, ਚੌਦਾਂ ਮਾਡਲ, ਕਿਰਲੋਸਕਰ ਇੰਜਣ, ਕਿਰਲੋਸਕਰ ਇੰਜਣ ਦੇ ਵਿੱਚ ਆ।
ਕਿਰਲੋਸਕਰ ਇੰਜਨ। ਹਾਂਜੀ। ਲਈ।
ਬਾਈ ਤੋਂ ਤੇਈ ਸੌ ਘੰਟਾ ਟਰੈਕਟਰ ਚੱਲਿਆ, ਡੰਡਾ ਫੱਟੀ ਨਾਲ ਮਿਲ, ਮਾਡਲ ਹੀ ਸੋਲਾਂ ਮਿੱਤਰੋ। ਟਰੈਕਟਰ ਪਿਆ ਪੂਰਾ ਚੰਗਾ, ਚਾਬੀ ਨਹੀਂ ਲੱਗੀ ਹਲੇ ਤੱਕ। ਇਧਰ ਪੰਪ ਪੁੰਪ ਨੂੰ ਕਿਸੇ ਪਾਸੇ ਵੀ ਚੈੱਕ ਕਰਵਾ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਕਹਿਣਾ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਇਧਰਲੇ ਪਾਸੇ ਚੋਬਰ ਆਪਣੇ ਨਾਲ ਆ। ਕੀ ਨਾਮ ਆ ਯਾਰ ਆਪਣਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ।
ਹਾਂਜੀ।
ਦਵਿੰਦਰ ਸਿੰਘ ਨਾਮ ਆ। ਜਿਹੜੀ ਲਾਈਨ ਦੇ ਵਿੱਚ ਤੂੰ ਆ ਨਾ, ਦਬ ਕੇ ਕੰਮ ਨਹੀਂ ਚੱਲਦਾ। ਮਾੜਾ ਜਿਹਾ ਹੁਣ ਗੇਅਰ ਪਾ ਕੇ ਰੱਖੀ ਪੀਟੀ ਵਾਲਾ ਨਾਲ। ਟਰੈਕਟਰ ਖੜਾ ਤੇਰੇ ਕੋਲ, ਜ਼ਿਆਦਾ ਸਵਰਾਜ ਹੀ ਹੁੰਦੇ ਆ?
ਹਾਂਜੀ।
ਸਵਰਾਜ ਟਰੈਕਟਰ ਹੀ ਆ ਸਾਰੇ।
ਹਾਂਜੀ, ਸਾਰੀ।
ਪਿੰਡ ਕਿਹੜਾ?
ਸੁੱਖਾ ਸਿੰਘ ਵਾਲਾ।
ਸੁੱਖਾ ਸਿੰਘ ਵਾਲਾ ਪਿੰਡ ਆ। ਜ਼ਿਲ੍ਹਾ ਕਿਹੜਾ ਲੱਗਦਾ ਇਹਨੂੰ?
ਜ਼ਿਲ੍ਹਾ ਹੀ ਮਾਨਸਾ ਜੀ।
ਮਾਨਸਾ ਜ਼ਿਲ੍ਹਾ ਲੱਗਦਾ, ਸੁੱਖਾ ਸਿੰਘ ਵਾਲਾ ਪਿੰਡ ਆ। ਤੇ ਟਰੈਕਟਰ ਹੁੰਦੇ ਆ ਬਾਈ ਕੋਲ ਸਵਰਾਜ ਸਾਰੇ। ਤੇ ਆਹ ਕਿੰਨਾ ਮਾਡਲ ਆ?
ਦੋ ਹਜ਼ਾਰ ਦਸ ਮਾਡਲ ਹੈ ਜੀ।
ਦਸ ਮਾਡਲ ਆ, ਪਾਵਰ ਸਟੀਅਰਿੰਗ ਆ, ਤਿੰਨ ਸਪੀਡ ਆ, ਤਿੰਨ ਸਪੀਡ ਵੀ ਆ।
ਹਾਂਜੀ, ਥ੍ਰੀ ਸਪੀਡ ਹੈ।
ਵਾਹ ਜੀ ਵਾਹ।
ਹਾਂਜੀ।
ਲੈ ਵੀ ਮਿੱਤਰੋ, ਤਿੰਨ ਸਪੀਡ ਦੇ ਵਿੱਚ ਆ।
ਆਹ ਗੇਅਰ ਲੱਗੇ।
ਠੀਕ ਹੈ, ਇੱਧਰਲੇ ਪਾਸੇ ਲੱਗਿਆ ਵਾ ਝੋਟਾ ਗੇਅਰ ਨਿੱਕਾ ਜਿਹਾ, ਪਹਿਲੇ ਪਾਸੇ ਦੀ ਕੈਮਰਾ ਇੱਧਰ ਮਾਰੂਗਾ ਹੁਣ ਸਿਕੰਦਰ ਆ ਕੇ।
ਹਾਂਜੀ।
ਟਰੈਕਟਰ ਪਿਆ ਪੂਰਾ ਚੰਗਾ, ਟਾਇਰ ਲੱਗਿਆ ਮਿੱਤਰੋ ਸੀਏਟ ਕੰਪਨੀ ਦੇ, ਤੇ ਟਾਇਰ ਪਿਆ ਪਚਾਸੀ ਤੋਂ ਨੱਬੇ ਪੈਸੇ। ਅਗਲੇ ਟਾਇਰ ਵੀ ਚੰਗੇ ਪਏ ਆ ਟਰੈਕਟਰ ਦੇ। ਤੇ ਪੰਜਾਬ ਨੰਬਰ ਹੀ ਆ?
ਹਾਂਜੀ, ਸਾਰੀ ਪੰਜਾਬ ਦੀ।
ਅੱਛਾ, ਆਪਣੇ ਕੋਲ ਪੰਜਾਬ ਹੀ ਹੁੰਦੇ ਆ। ਤੇ ਮੈਨੂੰ ਐਂ ਦੱਸ, ਹੁਣ ਪੁਰਾਣਾ ਟਰੈਕਟਰ ਕਿਸੇ ਕਿਸਾਨ ਵੀਰ ਨੇ ਵਿੱਚ ਕਟਾਉਣਾ ਹੋਇਆ, ਕੱਟ ਲੇਗਾ?
ਹਾਂਜੀ। ਹਾਂਜੀ, ਕੱਟ ਲਓ।
ਲੋਨ ਲੂਨ ਕਰਵਾ ਦਿੰਦੇ ਹੋ ਉੱਚੇ ਮਾਡਲ ਤੇ?
ਕਰਵਾ ਦਾਂਗੇ ਸਾਰੇ।
ਲੋਨ ਵੀ ਕਰਵਾ ਦੂਗਾ। ਕਿਰਲੋਸਕਰ ਇੰਜਨ ਆ, ਦਸ ਮਾਡਲ ਆ, ਪਾਵਰ ਸਟੀਅਰਿੰਗ ਆ, ਤਿੰਨ ਸਪੀਡ ਦੇ ਵਿੱਚ ਆ, ਝੋਟਾ ਗੇਅਰ ਟਰੈਕਟਰ ਦੇ ਲੱਗਿਆ ਵਾ। ਤੇ ਹੁਣ ਇਹਦੀ ਤੂੰ ਡਿਮਾਂਡ ਕਰੀ ਜਾਂਦਾ ਤਿੰਨ ਲੱਖ ਸਤੱਤਰ ਹਜ਼ਾਰ, ਕਿੰਨੇ ਦਾ ਛੱਡ ਦੇਗਾ?
ਸਾਢੇ ਤਿੰਨ ਦਾ ਹੋ ਜੂ।
ਹੈ ਸਾਢੇ ਤਿੰਨ ਦਾ?
ਸਾਢੇ ਤਿੰਨ। ਹਾਂਜੀ।
ਸਾਢੇ ਤਿੰਨ ਦਾ ਦੇ ਦੂਗਾ। ਐ ਨਹੀਂ ਯਾਰ, ਹੌਲੀ ਹੌਲੀ ਲਿਆਵਾਂਗੇ ਰੰਗਾਂ 'ਚ। ਸਤਾਈ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਮਿੱਤਰੋ। ਤੇ ਨਾਲ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਚੌਦਾਂ ਜੀ।
ਤੇ ਟਾਇਰ ਤਾਂ ਜਮੀ ਨਵੇਂ ਲੱਗੇ ਵੇ ਆ, ਬਿੱਲ ਬੁੱਲ ਮਿਲ ਜਾਣਗੇ ਦੇ?
ਚਾਰ ਹੀ ਨਵੇਂ, ਬਿੱਲ ਮਿਲ ਜਾਣ ਚਾਰਾਂ ਟਾਇਰਾਂ
ਚਾਰੇ ਟਾਇਰਾਂ ਦੇ ਬਿੱਲ ਮਿਲ ਜਾਣਗੇ। ਟਾਇਰ ਲੱਗਿਆ ਜਮਾ ਨਵੇਂ, ਡਬਲ ਕਲੱਚ ਦੇ ਵਿੱਚ ਆ, ਡੀਲਕਸ ਟਾਪੇ ਵਾਲਾ। ਤੇ ਟਰੈਕਟਰ ਪਿਆ ਯਾਰ ਪੂਰੀ ਨਵਾਂ ਪਿਆ, ਅਗਲੇ ਟਾਇਰ ਲੱਗਿਆ ਸੱਜਣੋ ਜਹਾਜ਼ੀ ਟਰੈਕਟਰ ਦੇ। ਦੋ ਹਜ਼ਾਰ ਚੌਦਾਂ ਮਾਡਲ ਆ, ਕਿਰਲੋਸਕਰ ਇੰਜਣ ਆ।
ਕਿਰਲੋਸਕਰ ਇੰਜਨ ਹੈ ਜੀ।
ਇੰਜਣ ਕਿਤੇ ਗੇਅਰ ਦਾ ਕਿਵੇਂ ਆ ਟਰੈਕਟਰ?
ਪੂਰੇ ਚੰਗੇ।
ਤੇ ਆ ਰੰਗ ਪੇਂਟ ਦਾ ਸਾਰਾ ਓਰੀਜਨਲ ਆ?
ਹਾਂਜੀ।
ਰੰਗ ਪੇਂਟ ਦਾ ਹੈਗਾ ਟਰੈਕਟਰ ਓਰੀਜਨਲ, ਟਾਇਰ ਪਾਏ ਵੇ ਨਵੇਂ। ਇਧਰਲੇ ਪਾਸੇ ਨਿਊਜ਼ਲਾਂ ਤੇ ਮਾਰ ਕੈਮਰਾ, ਹਜੇ ਤੱਕ ਚਾਬੀ ਲੱਗੀ ਨਹੀਂ ਸਿਕੰਦਰਾ। ਟਰੈਕਟਰ ਪਿਆ ਪੂਰਾ ਚੰਗਾ ਤੇ ਕੰਡੀਸ਼ਨ ਪੱਖੋਂ ਵੀ ਚੰਗਾ। ਨੰਬਰ ਹੈਗਾ ਪੰਜਾਬ, ਪੁਰਾਣਾ ਤੁਹਾਡਾ ਵਿੱਚ ਘੱਟ ਲੂ। ਤੇ ਇਹਦੀ ਡਿਮਾਂਡ ਕਰੀ ਆ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਿਆ, ਚੌਦਾਂ ਮਾਡਲ ਦੀ।
ਇਹ ਚਾਰ ਦਾ ਹੋ ਜੂ ਪੂਰੇ, ਚਾਰ ਲੱਖ ਦਾ, ਹਾਂਜੀ।
ਪੂਰੇ ਚਾਰ ਦਾ? ਪੂਰੇ ਚਾਰ ਦਾ ਹੋ ਜੂ ਯਾਰ, ਚਾਲੀ ਹਜ਼ਾਰ ਹੋ ਜੂ। ਤੇ ਜਿਵੇਂ ਕਹਦੀਏ ਖੜੇ ਹੀ ਸਿੱਧਾ ਜਿਹਾ ਪੜਾਕੇ ਨਾਲ ਨਾਲ ਪਾਈ ਜਾਂਦਾ। ਤੇ ਆਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਬਾਰਾਂ ਜੀ।
ਦੋ ਹਜ਼ਾਰ ਤੇ ਬਾਰਾਂ ਮਾਡਲ ਆ ਟਰੈਕਟਰ। ਇੰਜਨ ਤੇ ਗੇਅਰ ਕਿਵੇਂ ਆ?
ਪੂਰੇ ਚੰਗਾ, ਚਲਾ ਕੇ।
ਟਰੈਕਟਰ ਆਪਣੇ ਤਲਵੰਡੀ ਇੱਥੇ ਹੀ ਹੁੰਦੇ ਆ ਜਾਂ ਪਿੰਡ ਵੀ ਲੈ ਜਾਂਦੇ ਹੋ?
ਇੱਥੇ ਹੀ ਹੁੰਦੀ।
ਇੱਥੇ ਹੀ ਹੁੰਦੇ ਆ, ਠੀਕ ਹੈ। ਪਲਾਟ ਨੰਬਰ ਕਿੰਨਾ ਆਪਣਾ ਇਹ?
ਤੇਰਾਂ ਪਲਾਟ।
ਤੇਰਾਂ ਨੰਬਰ ਪਲਾਟ ਆ, ਤੇ ਕੰਡੀਸ਼ਨ ਦਾ ਪਿਆ ਚੰਗਾ, ਇੰਜਨ ਗੇਅਰ ਹੈਗਾ ਓਕੇ ਤੇ ਟਾਇਰ ਵੀ ਚੰਗੇ ਪਿਆ।
ਤੇਰਾਂ ਨੰਬਰ ਜੀ।
ਮਗਲੇ ਟਾਇਰ ਹੈਗਾ ਐਮ ਆਰ ਐਫ ਦੇ, ਚੌਕੜੀ ਐਮ ਆਰ ਐਫ ਦਾ ਲੱਗਿਆ ਵਾ ਮਿੱਤਰੋ। ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ ਤੇ ਮਾਡਲ ਹੈਗਾ ਇਹ ਦੋ ਹਜ਼ਾਰ ਬਾਰਾਂ, ਪਾਵਰ ਸਟੀਅਰਿੰਗ ਦੇ ਵਿੱਚ ਹੈ ਇਹ ਵੀ। ਤੁਸੀਂ ਕਹਿੰਦੇ ਹੋਗੇ ਪਾਵਰ ਕਹਿੰਦਾ, ਤੇਰਾਂ ਦੇ ਵਿੱਚ ਵੀ ਸਵਰਾਜ ਅੱਠ ਸੌ ਪਚਵੰਜਾ ਮਿੱਤਰੋ ਸਿੰਪਲ ਆਏ ਆ। ਤੇ ਇੰਜਨ ਗੇਅਰ ਦਾ ਤਾਂ ਹੈਗਾ ਚੰਗਾ ਟਰੈਕਟਰ, ਚਲਾ ਕੇ ਤੁਸੀਂ ਬਾਹ ਕੇ ਤਸੱਲੀ ਆਪਦੀ ਕਰ ਲਿਓ। ਤੇ ਡਿਮਾਂਡ ਹੈਗੀ ਆ ਚਾਰ ਲੱਖ ਤੇ ਦਸ ਹਜ਼ਾਰ ਰੁਪਈਆ।
ਤਿੰਨ ਪਚਾਸੀ ਦਾ ਹੋ ਜੂ।
ਤਿੰਨ ਪਚਾਸੀ ਦਾ, ਪੰਦਰਾਂ ਤੇ ਪੱਚੀ ਹਜ਼ਾਰ ਰੁਪਈਆ ਮਾਨਤਾਨ ਹੋ ਜੂ ਆਹ ਟਰੈਕਟਰ ਦੇ ਵਿੱਚੋਂ। ਤੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਇਹ ਤਾਂ ਨਵਾਂ ਹੀ ਲੱਗਦਾ ਯਾਰ। ਕਿੰਨਾ ਮਾਡਲ ਆ?
ਸੋਲਾਂ ਮਾਡਲ ਹੈ ਜੀ।
ਸੋਲਾਂ ਮਾਡਲ ਆ ਤੇ ਕੰਡੀਸ਼ਨ ਟਰੈਕਟਰ ਦੀ ਚੈੱਕ ਕਰਾ ਇਧਰਲੇ ਪਾਸੇ। ਕੰਡੀਸ਼ਨ ਟਰੈਕਟਰ ਦੀ ਪਈ ਆ ਮਿੱਤਰੋ ਅਠਾਰਾਂ ਉੱਨੀ ਮਾਡਲ ਵਾਲੀ।
ਨਾਲ ਦੇ ਟਾਇਰ ਨਹੀਂ ਹਜੇ।
ਟਾਇਰ ਨਾਲ ਦੇ ਨੇ, ਇਹ ਜਾਂ ਟਾਇਰ ਨਾਲ ਦੇ ਨੇ। ਚੱਲਿਆ ਬਹੁਤ ਘੱਟ ਹੋਊ ਟਰੈਕਟਰ, ਜਿਹੜੇ ਹਿਸਾਬ ਨਾਲ ਰੰਗ ਪੇਂਟ ਦਾ ਸਾਰਾ ਨਵਾਂ ਪਿਆ।
ਬਾਈ ਤੇਈ ਸੌ ਘੰਟਾ ਚੱਲੀ।
ਬਾਈ ਤੋਂ ਤੇਈ ਸੌ ਘੰਟਾ ਟਰੈਕਟਰ ਚੱਲਿਆ, ਡੰਡਾ ਫੱਟੀ ਨਾਲ ਮਿਲ ਜੂ। ਡਬਲ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਆ ਤੇ ਕੰਡੀਸ਼ਨ ਦਾ ਪਿਆ ਨਵਾਂ।
ਹਾਂਜੀ।
ਇਹਦਾ ਜਿਵੇਂ ਕਹਦੀ ਯਾਰ, ਜੇ ਕੋਈ ਵੀਰ ਕਹਿੰਦਾ ਵੀ ਮੈਂ ਨਵਾਂ ਲੈਣਾ ਤਾਂ ਗਿਰਾਂ ਟਰੈਕਟਰ ਦੇਖ ਕੇ ਜਾਇਓ। ਮਾਡਲ ਹੀ ਸੋਲਾਂ ਮਿੱਤਰੋ, ਟਰੈਕਟਰ ਪਿਆ ਪੂਰਾ ਚੰਗਾ, ਚਾਬੀ ਨਹੀਂ ਲੱਗੀ ਹਲੇ ਤੱਕ। ਇਧਰ ਪੰਪ ਪੁੰਪ ਨੂੰ ਕਿਸੇ ਪਾਸੇ ਵੀ ਚੈੱਕ ਕਰਵਾ ਦੀ। ਟਰੈਕਟਰ ਹੈਗਾ ਪੂਰਾ ਚੰਗਾ ਤੇ ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਚਾਰ ਸੱਤਰ ਦਾ ਹੋ ਜੂ।
ਚਾਰ ਸੱਤਰ ਦਾ, ਪੱਚੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ।
ਹਾਂਜੀ।
ਤੇ ਨਾਲ ਆ ਗਿਆ ਜੀ ਇੱਕ ਹੋਰ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ?
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਠੀਕ ਹੈ, ਚੌਦਾਂ ਮਾਡਲ ਆ, ਚੌਦਾਂ ਹੀ ਟਾਇਰਾਂ ਦੇ ਵਿੱਚ ਆ।
ਹਾਂਜੀ।
ਰੰਗ ਪੇਂਟ
ਜਮਾ ਓਰੀਜਨਲ ਜਾਇਜ਼।
ਓਰੀਜਨਲ ਆ, ਪੀਵੀ ਨੰਬਰ ਦੇ ਵਿੱਚ ਆ, ਰੰਗ ਪੇਂਟ ਓਰੀਜਨਲ ਆ। ਪੀਵੀ ਜ਼ੀਰੋ ਤਿੰਨ ਮਿੱਤਰੋ ਬਠਿੰਡੇ ਦਾ ਨੰਬਰ ਆ ਟਰੈਕਟਰ ਦਾ। ਚੌਦਾਂ ਮਾਡਲ, ਕਿਰਲੋਸਕਰ ਇੰਜਣ, ਕਿਰਲੋਸਕਰ ਇੰਜਣ ਦੇ ਵਿੱਚ ਆ।
ਕਿਰਲੋਸਕਰ ਇੰਜਨ। ਹਾਂਜੀ।
ਤੇ ਇਹ ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਤੇ ਪੈਂਹਠ ਹਜ਼ਾਰ। ਕਿੰਨੇ ਦਾ ਛੱਡ ਦੇਗਾ ਇਹ?
ਚਾਰ ਪੰਤਾਲੀ ਦੀ।
ਚਾਰ ਪੰਤਾਲੀ ਦਾ, ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਸੱਜਣੋ ਇਹ ਟਰੈਕਟਰ ਮਿਲ ਜੂ। ਵੀਹ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ। ਤੇ ਬੱਚਾ ਹਜੇ ਜਿਵੇਂ ਕਹਦੀਏ ਬੋਲਦਾ ਠੰਡਾ ਹੈਗਾ, ਪੜਾਕੇ ਵੱਡਿਆਂ ਵਾਲੇ ਭੈੜੇ ਪਾਈ ਜਾਂਦਾ। ਮੋਬਾਈਲ ਨੰਬਰ ਕਿੰਨਾ ਆਪਣਾ?
ਚੁਰਾਨਵੇਂ ਇੱਕ ਸੌ ਬਹੱਤਰ
ਚੁਰਾਨਵੇਂ ਇੱਕ ਸੌ ਬਹੱਤਰ ਅਠੱਤੀ ਦੋ ਸੌ ਅਠੱਤੀ ਦੋ ਸੌ ਪੱਚੀ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਲਾ ਲਿਓ।
ਅਠੱਤੀ ਦੋ ਸੌ ਪੱਚੀ। ਪੱਚੀ।
ਪਿੰਡ ਹੈਗਾ ਸੁੱਖਾ ਸਿੰਘ ਵਾਲਾ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਪਾਂ ਖੜੇ ਆ। ਤੇਰਾਂ ਨੰਬਰ ਪਲਾਟ ਦੇ ਵਿੱਚ ਬਾਈ ਦੇ ਟਰੈਕਟਰ ਲੱਗਦੇ ਆ, ਅੱਠ ਸੌ ਪਚਵੰਜਾ ਹੀ ਹੁੰਦੇ ਆ ਇਹਦੇ ਕੋਲ। ਕਰ ਦੋ ਦੱਬ ਕੇ ਸ਼ੇਅਰ। ਸੋ ਸਮਾਂ ਦੇਣ ਲਈ ਧੰਨਵਾਦ ਜੀ।